ਕਹਿਣ ਦੀ ਗੱਲ ਹੈ ਨਾ, ਕਹਿਣੀ ਤੇ ਕਥਨੀ ਦੇ ਵਿੱਚ ਬੜਾ ਫਰਕ ਹੁੰਦਾ।
ਧਾਰੀ।
ਪ੍ਰਸ਼ਾਸਨ ਦੀ ਅਣਗਹਿਲੀ ਆ ਤੇ ਪ੍ਰਸ਼ਾਸਨ ਦੀ ਮਿਹਰਬਾਨੀ ਨਾਲ ਸਾਰਾ ਕੁਝ।
ਨਹਿਰਾਂ ਪੱਕੀਆਂ ਕਰਨ ਦੀ ਹੈ, ਪਰ ਜੇ ਬੰਨ ਪੱਕੇ ਕਰੇ ਤੇ ਸਭ ਕੁਝ ਹੱਲ ਹੋ ਸਕਦਾ।
ਬਾਦਲ ਸਾਹਿਬ ਤੇ ਰਾਤ ਵੀ ਮੌਜੂਦ ਰਹੇ ਤੁਸੀਂ ਦੇ ਉੱਪਰ, ਕੀ ਕਹੋਗੇ ਉਹਨਾਂ
ਮੌਜੂਦਗੀ ਦੇ ਵਿੱਚ ਕੀ ਫਾਇਦਾ ਮੌਜੂਦਗੀ ਦਾ? ਮੌਜੂਦਗੀ ਦਾ ਕੋਈ ਫਾਇਦਾ ਨਹੀਂ ਹੈਗਾ।
ਤਾਂ ਘੱਟ ਤੋਂ ਘੱਟ ਅੱਠ ਦਸ ਦਸ ਫੁੱਟ ਚੜੂਗਾ ਪਾਣੀ।
ਤੇ ਇਹ ਨੌਬਤ ਨਹੀਂ ਸੀ ਬਣਨੀ। ਸਾਡੇ ਇਲਾਕੇ ਦਾ, ਅਜਨਾਲਾ ਤਹਿਸੀਲ ਦਾ, ਇਧਰੋਂ ਗੁਰਦਾਸਪੁਰ ਡਿਸਟ੍ਰਿਕਟ ਦਾ, ਸਾਰੇ ਦਾ ਜੇ ਕਹਿ ਲਓ ਕਿ ਬੇੜਾ ਗਰਕ ਇਹ ਕੇਂਦਰ ਦੀ ਸਰਕਾਰ ਨੇ ਕੀਤਾ ਆ।
ਇਸ ਸਮੂਹ ਦਾ ਦੇਸ਼ ਵਿਦੇਸ਼ ਵਿੱਚ ਵਸਦੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਅਸੀਂ ਖੜੇ ਹਾਂ ਰਮਦਾਸ ਸ਼ਹਿਰ ਦੇ ਬਿਲਕੁਲ ਚੌਂਕ ਦੇ ਵਿੱਚ, ਜਿੱਥੇ ਕਿ ਕੁਝ ਸਮਾਂ ਪਹਿਲਾਂ ਜੋ ਕਿ ਮਾਛੀ ਵਾਲੇ ਵਾਲੇ ਬੰਨ ਜਿਹੜਾ ਸਵੇਰੇ ਟੁੱਟ ਚੁੱਕਾ ਸੀ, ਉਸ ਬੰਨ ਦੇ ਵਿੱਚੋਂ ਦੀ ਪਾਣੀ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਜੀ ਰਮ- ਰਮਦਾਸ ਹੁੰਦਾ ਹੋਇਆ ਭਾਈ ਸੁੱਖਾ ਜੀ ਦੇ ਗੁਰਦੁਆਰੇ ਤੋਂ ਵੇਖੋ ਪਾਣੀ ਦਾ ਵਹਾਅ ਬਿਲਕੁਲ ਤੇਜ਼ ਹੈ, ਜਿਹੜਾ ਕਿ ਰਮਦਾਸ ਸ਼ਹਿਰ ਨੂੰ ਆਪਣੀ ਲਪੇਟ ਦੇ ਵਿੱਚ ਲੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਬਿਲਕੁਲ ਰਮਦਾਸ ਵਾਲਾ ਚੌਂਕ ਹੈ, ਜਿਹੜਾ ਇੱਥੇ ਬੜੀ ਸਪੀਡ ਦੇ ਵਿੱਚ ਪਾਣੀ ਜਿਹੜਾ ਉਹ ਆ ਰਿਹਾ ਹੈ। ਲੋਕ ਆਪਣੇ ਘਰਾਂ ਦੇ ਵਿੱਚੋਂ ਨਿਕਲਣਾ ਸ਼ੁਰੂ ਹੋ ਚੁੱਕੇ ਨੇ। ਇੱਥੇ ਟਰਾਲੀਆਂ ਦੇ ਉੱਪਰ ਸਮਾਨ ਵੀ ਤੁਸੀਂ ਢੋਂਦੇ ਵੇਖ ਸਕਦੇ ਹੋ। ਇੱਥੇ ਪਾਣੀ ਜਿਹੜਾ ਬਹੁਤ ਵੱਡੀ ਮਾਤਰਾ ਦੇ ਵਿੱਚ, ਇੱਥੇ ਕੋਈ ਕਹਿ ਸਕਦੇ ਕੋਈ ਗਿਣਤੀ ਮਿੰਤੀ ਜਾਂ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਜੋ ਕਿ ਸਮਾਧ ਬਾਬਾ ਬੁੱਢਾ ਸਾਹਿਬ ਰਮਦਾਸ ਤੋਂ ਸੜਕ ਜਿਹੜੀ ਰਮਦਾਸ ਨੂੰ ਆਉਂਦੀ ਹੈ, ਚੌਂਕ ਤੱਕ ਪਾਣੀ ਜਿਹੜਾ ਬਿਲਕੁਲ ਭਰ ਚੁੱਕਿਆ ਹੈ। ਗੱਡੀਆਂ ਦਾ ਇੱਥੇ ਚੱਲਣਾ ਔਖਾ ਹੋ ਚੁੱਕਿਆ। ਇੱਥੇ ਸਥਾਨਕ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲ ਕਰਨ ਦਾ ਯਤਨ ਕਰਾਂਗੇ ਕਿ ਪਾਣੀ ਕਦੋਂ ਦਾ ਜਿਹੜਾ ਇੱਥੇ ਆਇਆ ਹੈ ਤੇ ਕਦੋਂ ਤੋਂ ਇਹ ਜਿਹੜਾ ਇੱਥੇ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਬਣ ਚੁੱਕੇ ਨੇ। ਸੋ
ਦਸ ਵੀਹ ਮਿੰਟ ਹੀ ਹੋਏ ਹਜੇ ਪਾਣੀ ਨੂੰ।
ਇਹ ਦਸ ਵੀਹ ਮਿੰਟ ਦੇ ਵਿੱਚ ਵਿੱਚ ਇੰਨਾ ਜ਼ਿਆਦਾ ਪਾਣੀ ਜਿਹੜਾ ਆ ਗਿਆ ਹੈ।
ਹਾਂਜੀ ਹਾਂਜੀ।
ਇਹ ਕਿਹੜੇ ਪਾਸੇ ਤੋਂ ਪਾਣੀ ਆ ਰਿਹਾ, ਕਿੱਥੋਂ ਤੁਸੀਂ ਟੁੱਟੀ ਹੈ ਜੀ?
ਇਹ ਅਗਲੇ ਬੰਨੇ ਟੁੱਟੀ ਹੈ ਟੁੱਟੀ।
ਕਿਹੜੇ ਪਿੰਡ ਤੋਂ ਜੀ?
ਅਸੀਂ ਇਧਰੋਂ ਆਏ ਕੁੱਕੜਾਂ ਵਾਲੇ ਏਰੀਏ ਤੋਂ।
ਅੱਛਾ ਜੀ, ਠੀਕ ਹੈ ਜੀ। ਸੋ ਇੱਥੇ ਸਥਾਨਕ ਨਿਵਾਸੀਆਂ ਦੇ ਨਾਲੋਂ ਬਾਹਰੋਂ ਆਉਣ ਜਾਣ ਵਾਲਿਆਂ ਦੀ ਗਿਣਤੀ ਜਿਹੜੀ ਉਹ ਬਿਲਕੁਲ ਜ਼ਿਆਦਾ ਹੈ। ਆਉਣ ਜਾਣ ਵਾਲਿਆਂ ਦੀ ਗਿਣਤੀ ਜ਼ਿਆਦਾ, ਪਰ ਦੇਖਣ ਵਾਲਿਆਂ ਦਾ ਕਹਿਣਾ ਹੈ ਕਿ ਪਾਣੀ ਕੋਈ ਜ਼ਿਆਦਾ ਲੰਮਾ ਸਮਾਂ ਨਹੀਂ, ਕੇਵਲ ਦਸ ਪੰਦਰਾਂ ਮਿੰਟ ਦੇ ਸਮੇਂ ਵਿੱਚ ਇੱਥੇ ਆਉਣਾ ਸ਼ੁਰੂ ਹੋਇਆ ਸੀ ਤੇ ਵੇਖਦਿਆਂ ਵੇਖਦਿਆਂ ਹੀ ਰਮਦਾਸ ਚੌਂਕ ਜਿਹੜਾ ਬਿਲਕੁਲ ਇਹ ਭਰ ਚੁੱਕਿਆ ਹੈ, ਕਿਸੇ ਪਾਸੇ ਕੋਈ ਦਿਖਾਈ ਨਹੀਂ ਦਿੰਦਾ। ਇਹ ਜਿਹੜੀ ਸਾਹਮਣੇ ਤੁਸੀਂ ਵੇਖ ਰਹੇ ਹੋ, ਇੱਥੇ ਇੱਕ ਗਰਾਊਂਡ ਸੀ ਖਾਲੀ ਪਈ ਹੋਈ, ਸਕੂਲ ਦੀ ਗਰਾਊਂਡ ਬੱਚਿਆਂ ਦੇ ਖੇਡਣ ਵਾਸਤੇ, ਉਹ ਵੀ ਬਿਲਕੁਲ ਪਾਣੀ ਦੇ ਨਾਲ ਭਰ ਚੁੱਕੀ ਹੈ। ਇੱਧਰ ਸਕੂਲ ਹੈ, ਸਕੂਲ ਵੀ ਭਰ ਚੁੱਕਿਆ ਹੈ ਤੇ ਪਾਣੀ ਬੜੀ ਹੀ ਸਪੀਡ ਦੇ ਨਾਲ ਰਮਦਾਸ ਸ਼ਹਿਰ ਵੱਲ ਨੂੰ ਰਮਦਾਸ ਸ਼ਹਿਰ ਵੱਲ ਨੂੰ ਜਿਹੜਾ ਉਹ ਆਪਣਾ ਵਾਧਾ ਹੋਇਆ ਨਜ਼ਰ ਆ ਰਿਹਾ। ਸੋ ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਅਸੀਂ ਰਾਣੀਆਂ ਦੇ ਪਿੰਡ ਤੋਂ ਆਏ, ਬਾਰਡਰ ਤੋਂ ਦਰਿਆ ਵੇਖਣ, ਪਾਣੀ ਵੇਖਣੀ, ਸਾਡੇ ਵੀ ਦਰਿਆ ਤੇ ਹੀ ਆ।
ਸੋ ਐਡੀ ਦੂਰ ਤੋਂ ਚੱਲ ਕੇ ਪਾਣੀ ਵੇਖਣ ਵਾਸਤੇ ਆ ਰਹੇ ਨੇ। ਇਹ ਵੇਖਣ ਵਾਸਤੇ ਕਿ ਵੇਖੋ, ਇਹ ਵੇਖਣ ਵਾਲੀ ਚੀਜ਼ ਨਹੀਂ ਹੈ, ਇਹ ਤੋਂ ਬਚਣ ਵਾਲਾ ਤੇ ਆਪਣੇ ਆਪ ਨੂੰ ਸੇਫ ਰੱਖਣ ਵਾਲੀ ਜਿਹੜੀ ਉਹ ਚੀਜ਼ ਹੈ। ਸੋ ਅਲਰਟ ਜਾਰੀ ਕਰਨਾ ਚਾਹਾਂਗੇ, ਉਹਨਾਂ ਲੋਕਾਂ ਨੂੰ ਦੱਸਣਾ ਚਾਹਾਂਗੇ ਕਿ ਰਮਦਾਸ ਦੇ ਵਿੱਚ ਜਿਹੜਾ ਪਾਣੀ ਉਹ ਵੜਨਾ ਸ਼ੁਰੂ ਹੋ ਚੁੱਕਿਆ ਹੈ। ਸੋ ਵੀਰ ਜੀ, ਇਹ ਪਾਣੀ ਕਦੋਂ ਤੋਂ ਤੁਸੀਂ ਇੱਥੇ ਵੇਖਿਆ ਸਭ ਤੋਂ ਪਹਿਲਾਂ?
ਅਸੀਂ ਵੀਰ ਜੀ ਦਸ ਕੁ ਮਿੰਟ ਹੀ ਹੋਏ ਆਇਆਂ ਨੂੰ ਤੇ ਪਾਣੀ ਸਾਡੇ ਵਹਿੰਦਿਆਂ ਵਹਿੰਦਿਆਂ ਹੀ ਆ ਸਾਰਾ ਪਾਣੀ ਵੱਧ ਗਿਆ ਜੀ। ਅਸੀਂ ਵੀ ਅਜਨਾਲੇ ਤੋਂ ਆਏ ਹਾਂ ਜੀ, ਪਾਣੀ ਵੇਖਣ ਹੀ ਆਏ।
ਸੋ ਦਸ ਪੰਦਰਾਂ ਮਿੰਟ, ਮਤਲਬ ਕਿ ਸਥਾਨਕ ਨਿਵਾਸੀ ਇੱਥੇ ਕੋਈ ਵੀ ਨਹੀਂ ਹੈ, ਸਾਰੇ ਆਪੋ ਆਪਣੇ ਟਿਕਾਣਿਆਂ ਤੇ ਜਾ ਚੁੱਕੇ ਨੇ। ਇਹ ਜਿੰਨੇ ਵੀ ਇੱਥੇ ਤੁਸੀਂ ਵੇਖ ਰਹੇ ਹੋ ਸਾਰੇ ਦੂਰੋਂ ਦੂਰੋਂ ਚੱਲ ਕੇ ਆਏ ਨੇ, ਕੋਈ ਤੀਹ ਕਿਲੋਮੀਟਰ ਤੋਂ, ਕੋਈ ਪੱਚੀ ਕਿਲੋਮੀਟਰ ਤੇ ਚੱਲ ਕੇ ਆਇਆ ਹੈ। ਸੋ ਭਾਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਪਾਣੀ ਬਹੁਤ ਤੇਜ਼ੀ
ਕਹਿਣਾ ਇਹ ਚਾਹੁੰਦਾ ਜੀ, ਇਹ ਪ੍ਰਸ਼ਾਸਨ ਦੀ ਅਣਗਹਿਲੀ ਆ ਤੇ ਪ੍ਰਸ਼ਾਸਨ ਦੀ ਮਿਹਰਬਾਨੀ ਨਾਲ ਸਾਰਾ ਕੁਝ ਹੋਇਆ, ਨਹੀਂ ਤਾਂ ਕੋਈ ਕਦੀ ਵੀ ਹੜ੍ਹ ਨਹੀਂ ਸੀ ਆ ਸਕਦਾ।
ਹੂੰ
ਜੇ ਟਾਈਮ ਨਾਲ ਉਥੋਂ ਪਿੱਛੋਂ ਟਾਈਮ ਤੋਂ ਪਾਣੀ ਛੱਡਿਆ ਜਾਂਦਾ ਤੇ ਸਾਡੇ ਸਾਡਾ ਨੁਕਸਾਨ ਨਹੀਂ ਸੀ ਹੋ ਸਕਦਾ। ਇਹ ਸਰਕਾਰ ਨੇ ਜਾਣਬੁੱਝ ਕੇ ਪੰਜਾਬ ਨੂੰ ਮਾਰਨਾ ਮਾਰਨ ਵਾਸਤੇ ਆਈ ਹੈ ਤੇ ਮਾਰਨ ਦੇ ਤੇ ਤੁਲੀ ਪਈ ਆ।
ਸੋ ਜਿੰਨੀ ਸਪੀਡ ਨਾਲ ਤੁਸੀਂ ਵੇਖ ਰਹੇ
ਮੈਂ ਮੈਂ ਤਾਂ ਪਹਿਲਾਂ ਵੀ ਤੁਹਾਨੂੰ ਦੱਸਦਾ, ਮੈਂ ਰਤਨ ਵੱਡਾ ਪੱਤਰਕਾਰ ਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਦਾ ਮੈਂ ਪਹਿਲਾਂ ਪ੍ਰਧਾਨ ਰਿਹਾ। ਅੱਜ ਕੱਲ੍ਹ ਮੈਂ ਮੈਂ ਆਪਣੇ ਸੀਪੀਆਈ ਨਾਲ ਸੰਬੰਧਿਤ ਹਾਂ ਮੇਰਾ।
ਸੋ ਵੇਖੋ ਪਾਣੀ ਦੀ ਜਿਹੜੀ ਸਪੀਡ ਆ, ਇਸ ਕੋਈ ਅੰਦਾਜ਼ਾ ਕੋਈ ਅੰਦਾਜ਼ਾ ਲਗਾ ਸਕਦੇ ਕਿ ਕਿੱਥੇ ਕਿਤੇ ਜਾ ਕੇ ਇਹਦਾ ਕੋਈ ਟਿਕਾਣਾ ਹੋ ਸਕਦਾ ਹੈ?
ਇਹਦਾ ਟਿਕਾਣਾ ਇਹਦਾ ਕੋਈ ਨਹੀਂ ਆ ਜੀ, ਇਹ ਟਿਕਾਣਾ ਘੱਟ ਤੋਂ ਘੱਟ ਅੱਠ ਦਸ ਦਸ ਫੁੱਟ ਚੜੂਗਾ ਪਾਣੀ। ਰਮਦਾਸ ਦੀ ਜੋ ਪੋਜੀਸ਼ਨ ਆ, ਦਸ ਦਸ ਫੁੱਟ ਦੇ ਲਾਗੇ ਪਾਣੀ ਜਾਊਗਾ ਜੀ। ਜਿਹੜਾ ਅਠਾਸੀ ਦਾ ਪਾਣੀ ਆਇਆ ਸੀ ਉਹ ਗਿਆਰਾਂ ਫੁੱਟ ਸੀਗਾ। ਜਿਹੜਾ ਅਮ, ਬਾਹਰ ਲੋਕਾਂ ਜਿਹੜਾ ਅਹ, ਜ਼ਮੀਨ ਲੈਵਲ ਤੇ ਪਾਣੀ ਸੀਗਾ ਉਹ ਗਿਆਰਾਂ ਫੁੱਟ ਸੀਗਾ। ਐਨਕਾ ਉਸ ਤੋਂ ਬਾਅਦ ਨਾ ਲੋਕਾਂ ਨੂੰ ਮਾਰਨਾ ਸਰਕਾਰ ਨੇ ਮਾਰ ਦਿੱਤਾ, ਉਹ ਕਿਸ ਤਰੀਕੇ ਨਾਲ ਮਾਰਨਾ, ਕਿੱਦਾਂ ਮਾਰਨਾ।
ਸੋ ਧੰਨਵਾਦ ਜੀ। ਇਹ ਸਨ ਸਥਾਨਕ ਨਿਵਾਸੀ ਜਿਨ੍ਹਾਂ ਦੇ ਕਹਿਣ ਦੇ ਮੁਤਾਬਕ ਕਿ ਅਠਾਸੀ ਵਰਗੇ ਹਾਲਾਤ ਜਿਹੜੇ ਉਹ ਬਣਦੇ ਹੋਏ ਨਜ਼ਰ ਆਏ। ਤੁਸੀਂ ਵੀ ਜੀ ਕੀ ਕਹਿਣਾ ਚਾਹੋਗੇ? ਤੁਹਾਡਾ ਕੋਈ ਇੱਥੇ ਕਾਰੋਬਾਰ ਹੈ ਜੀ?
ਮੇਰੀ ਜੀ ਸਰ ਦੁਕਾਨ ਹੈਗੀ ਆ ਖਾਲਸਾ ਟੈਲੀਕਾਮ ਦੇ ਨਾਂ ਤੋਂ।
ਅੱਛਾ ਜੀ।
ਸਰ, ਦਸ ਮਿੰਟ ਪਹਿਲਾਂ ਵੀ ਬਿਲਕੁਲ ਮਤਲਬ ਕਿ ਪਾਣੀ ਦਾ ਪੱਧਰ ਬਿਲਕੁਲ ਘੱਟ ਸੀ, ਪਰ ਦਸਾਂ ਮਿੰਟਾਂ ਦੇ ਵਿੱਚ ਵਿੱਚ ਤੁਸੀਂ ਦੇਖੋਗੇ ਬਹੁਤ ਜ਼ਿਆਦਾ ਪਾਣੀ ਹੈ। ਸਾਰੀਆਂ ਅਸੀਂ ਤੇ ਇਹਨੂੰ ਕੇਂਦਰ ਸਰਕਾਰ ਦੀ ਨਲਾਇਕੀ ਦਾ ਸਬੂਤ ਦਿੰਦੇ ਆ ਕਿ ਜਿਨ੍ਹਾਂ ਨੇ ਪਹਿਲਾਂ ਤੋਂ ਹੀ ਜਿਹੜਾ ਕਿ ਸੁਚਾਰੂ ਢੰਗ ਦੇ ਨਾਲ ਪਾਣੀ ਦਾ ਪ੍ਰਬੰਧ ਨਹੀਂ ਕੀਤਾ, ਕਿਉਂਕਿ ਜਿਹੜੇ ਉੱਥੇ ਵੱਡੇ ਵੱਡੇ ਸਿਰਾਂ ਵਾਲੇ ਬੈਠੇ ਨੇ ਉਹਨਾਂ ਨੂੰ ਸਭ ਪਤਾ ਆ ਵੀ ਕੀ ਕੰਡੀਸ਼ਨ ਹੈਗੀ ਆ। ਜੇਕਰ ਅੱਜ ਤੋਂ ਪੰਦਰਾਂ ਦਿਨ ਵੀਹ ਦਿਨ ਪਾਸਟ ਚੱਲ ਜਾਈਏ, ਉਹ ਪਾਣੀ ਛੱਡ ਦਿੰਦੇ, ਕੋਈ ਏਡੀ ਕੋਈ ਵੱਡੀ ਗੱਲ ਨਹੀਂ ਤੇ ਇਹ ਨੌਬਤ ਨਹੀਂ ਸੀ ਬਣਨੀ। ਸਾਡੇ ਇਲਾਕੇ ਦਾ, ਅਜਨਾਲਾ ਤਹਿਸੀਲ ਦਾ, ਇਧਰੋਂ ਗੁਰਦਾਸਪੁਰ ਡਿਸਟ੍ਰਿਕਟ ਦਾ, ਸਾਰੇ ਦਾ ਜੇ ਕਹਿ ਲਓ ਕਿ ਬੇੜਾ ਗਰਕ ਇਹ ਕੇਂਦਰ ਦੀ ਸਰਕਾਰ ਨੇ ਕੀਤਾ ਆ। ਇਹਦੀ ਸਭ ਤੋਂ ਵੱਡੀ ਜ਼ਿੰਮੇਵਾਰ ਮੋਦੀ ਸਰਕਾਰ ਆ।
ਠੀਕ ਹੈ ਜੀ, ਧੰਨਵਾਦ ਜੀ। ਇਹ ਕਿਤੇ ਨਾ ਕਿਤੇ ਸਰਕਾਰ ਦੇ ਉੱਪਰ ਗੁੱਸਾ ਕੱਢਦੇ ਹੋਏ ਨੌਜਵਾਨ ਨਜ਼ਰ ਆਉਂਦੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਾਰ ਦੀ ਨਲਾਇਕੀ ਹੈ, ਪਰ ਵੇਖ ਰਹੇ ਹਾਂ ਜਿਸ ਸਪੀਡ ਦੇ ਨਾਲ ਪਾਣੀ ਅੱਗੇ ਵੱਧਦਾ ਪਿਆ ਹੈ, ਕਿਸੇ ਕਿਸਮ ਦਾ ਕੋਈ ਅੰਦਾਜ਼ਾ ਲਗਾਉਣਾ ਜਿਹੜਾ ਉਹ ਔਖਾ ਹੋ ਸਕਦਾ ਹੈ। ਸੋ ਇਹ ਜੋ ਪਾਣੀ ਵੇਖੋ ਵੱਧਦਾ ਜਾ ਰਿਹਾ, ਸਵੇਰ ਤੋਂ ਪਾਣੀ, ਰਾਤ ਤੋਂ ਬੰਨ ਟੁੱਟਿਆ ਤੇ ਸਵੇਰ ਤੋਂ ਪਾਣੀ ਜਿਹੜਾ ਹੁਣ ਰਮਦਾਸ ਸ਼ਹਿਰ ਦੇ ਵਿੱਚ ਐਂਟਰ ਕਰ ਚੁੱਕਾ ਹੈ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਪਹਿਲੋਂ ਜਦੋਂ ਅਠਾਸੀ ਦਾ ਹੜ੍ਹ ਵੀ ਆਇਆ ਸੀ ਉਦੋਂ ਵੀ ਇਸੇ ਤਰ੍ਹਾਂ ਆਇਆ ਸੀ, ਪਰ ਉਸ ਤੋਂ ਮਤਲਬ ਵੀ ਪਾਣੀ ਠੀਕ ਹੈ। ਪਰ ਜਦੋਂ ਗੁਰਦਾਸਪੁਰ ਤੋਂ ਜਦੋਂ ਟੁੱਟਣੀ ਹੈ ਬੰਨ, ਉਦੋਂ ਨੂੰ ਇਹਨੇ ਮਾਰਨਾ। ਪਰ ਪਾਣੀ ਜਿਹੜਾ ਵਾ ਕੁੱਲ ਮਿਲਾ ਕੇ ਇਹ ਸਰਕਾਰਾਂ ਦਾ ਬੇੜਾ ਗਰਕ ਹੋਣ ਡਿਆ। ਨਹਿਰਾਂ ਪੱਕੀਆਂ ਕਰਨ ਡਈ ਹੈ, ਪਰ ਜੇ ਬੰਨ ਪੱਕੇ ਕਰੇ ਤਾਂ ਸਭ ਕੁਝ ਹੱਲ ਹੋ ਸਕਦਾ। ਬੰਨ ਪੱਕੇ ਕਰਨ ਦੇ ਉੱਤੇ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ।
ਸਰਕਾਰ ਵੱਲੋਂ ਤੇ ਬੜੀਆਂ ਗਰੰਟੀਆਂ ਦਿੱਤੀਆਂ ਜਾਂਦੀਆਂ ਕਿ ਬੰਨ ਪੱਕੇ ਕਰਾਂਗੇ, ਪਰ ਵੇਖਣ ਵਿੱਚ ਆਇਆ ਕਿ ਇੱਕ ਧੁੱਸੀ ਦੇ ਕਾਰਨ ਇੱਕ ਸਾਰਾ ਨੁਕਸਾਨ ਹੋਇਆ, ਜੋ ਡੇਰਾ ਬਾਬਾ ਨਾਨਕ ਕਨਾਲ ਤੋਂ ਚੱਲ ਕੇ ਇੱਧਰਲੇ ਪਾਸੇ ਤੱਕ ਜੋ ਅੱਗੇ ਬਲੜਵਾਲ ਤੱਕ ਜਾਂਦੀ ਹੈ।
ਪਰ ਮਹਾਰਾਜ ਵੇਖੋ, ਸਰਕਾਰਾਂ ਦੇ ਕਹਿਣ ਦੀ ਗੱਲ ਹੈ ਨਾ, ਕਹਿਣੀ ਤੇ ਕਥਨੀ ਦੇ ਵਿੱਚ ਬੜਾ ਫਰਕ ਹੁੰਦਾ।
ਧਾਰੀਵਾਲ ਸਾਹਿਬ ਤੇ ਰਾਤ ਵੀ ਮੌਜੂਦ ਰਹੇ ਧੁੱਸੀ ਦੇ ਉੱਪਰ, ਕੀ ਕਹੋਗੇ ਉਹਨਾਂ ਦੀ?
ਮੌਜੂਦਗੀ ਦੇ ਵਿੱਚ ਕੀ ਫਾਇਦਾ ਮੌਜੂਦਗੀ ਦਾ? ਮੌਜੂਦਗੀ ਦਾ ਕੋਈ ਫਾਇਦਾ ਨਹੀਂ ਹੈਗਾ। ਮੌਜੂਦਗੀ ਦਾ ਤਾਂ ਫਾਇਦਾ ਜੇ ਇਸ ਮਸਲੇ ਦਾ ਹੱਲ ਕੀਤਾ ਜਾਵੇ ਕੋਈ ਤੇ।
ਮਸਲੇ ਦਾ ਹੱਲ ਤਾਂ ਕੋਈ ਹੈ ਹੀ ਨਹੀਂ।
ਸੋ ਧੰਨਵਾਦ ਜੀ। ਇਹ ਸਨ ਸਥਾਨਕ ਨਿਵਾਸੀ, ਕਿਤੇ ਨਾ ਕਿਤੇ ਸਰਕਾਰਾਂ ਦੇ ਉੱਪਰ ਆਪਣਾ ਰੋਸ ਝਾੜਦੇ ਹੋਏ ਨਜ਼ਰ ਆ ਰਹੇ ਨੇ, ਸਰਕਾਰਾਂ ਦੇ ਉੱਪਰ ਗੁੱਸਾ ਕੱਢਦੇ ਹੋਏ ਵੇਖਿਆ ਜਾ ਸਕਦੇ ਨੇ। ਹਰੇਕ ਦੀ ਰਲਵਾ ਮਿਲਵਾ ਹੁੰਗਾਰਾ ਜਿਹੜਾ ਉਹ ਇਹੋ ਹੀ ਹੈ ਕਿ ਸਰਕਾਰ ਦੀ ਕਿਤੇ ਨਾ ਕਿਤੇ ਨਲਾਇਕੀ ਹੈ, ਪਰ ਹੁਣ ਇਸ ਮਸਲੇ ਦੇ ਨਾਲ ਨਜਿੱਠਣਾ ਕਿਸ ਤਰ੍ਹਾਂ, ਇਹ ਇੱਕ ਬੜਾ ਵੱਡਾ ਸਵਾਲ ਹੈ ਆਪਸ ਦੇ ਵਿੱਚ। ਹੋਰ ਵੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਤੁਸੀਂ ਜੁੜੇ ਰਹੋ ਸਾਡੇ ਨਾਲ ਚੈਨਲ ਪਬਲਿਕ ਪ੍ਰਾਈਮ। ਮੈਂ ਰਾਜਵੀਰ ਸਿੰਘ ਗਿੱਲਾਂਵਾਲੀ, ਮੇਰੇ ਨਾਲ ਕੈਮਰਾਮੈਨ ਸੁਖਬੀਰ ਸਿੱਧੂ।